ਸਕਦੇ ਹੋ, ਬਹੁਤ ਚੰਗੀ ਸੰਭੀ ਪਲੀ ਝੋਟੀ ਆ ਜੀ। ਬਾਕੀ ਊਂ ਵੀ ਠੰਡੀ ਲੱਗਦੀ ਆ, ਹੁਣ ਜਿਵੇਂ ਮੈਂ ਓਪਰਾ ਹਨਾ, ਜਗਾਲੀ ਕਰੀ ਜਾਂਦੀ ਆ।
ਹਾਂ ਹਾਂ, ਮਤਲਬ ਹਾਂ।
ਚਲੋ ਮਾੜਾ ਮੋਟਾ ਤਾਂ ਫੇਰ ਵੀ ਓਪਰੇ ਤੋਂ ਹੋ ਜਾਂਦਾ, ਪਰ
ਜਮਾ ਨਹੀਂ ਆਏ, ਕੋਈ ਨਹੀਂ, ਓਪਰੇ ਦਾ ਕੋਈ ਨਹੀਂ, ਜਿਹੜਾ ਮਰਜ਼ੀ ਚੋ ਲੇ।
ਸਹੀ ਗੱਲ ਆ। ਪਹਿਲਾਂ ਵਾਲੇ ਸੂਏ 'ਚ ਕਿੰਨਾ ਦੁੱਧ ਦਿੱਤਾ ਇਹਨੇ?
ਪਹਿਲਾਂ ਵਾਲੇ ਜੀ 12 ਕੁ ਦਿੱਤਾ, 11.5, 12 ਬਸ।
11.5 ਤੋਂ 12 ਦੇ ਵਿੱਚ ਦਿੱਤਾ ਹੈਗਾ।
ਹਾਂ ਹਾਂ।
ਠੀਕ ਹੈ, ਤੇ ਇਸ ਵਾਰ ਫਿਰ ਚੰਗੀ ਉਮੀਦ ਆ ਨਾ?
ਹਾਂਜੀ, ਐਤਕੀ ਤਾਂ ਇਹ ਜਾਊਗੀ 14 14 ਦੇ, 15 ਤੱਕ ਜਾਊਗੀ।
14 15 ਦੇ ਸਕਦੀ ਆ ਹਨਾ?
ਹਾਂਜੀ ਹਾਂ, 15।
ਜਦੋਂ ਪਹਿਲਾਂ ਵਾਲੇ ਸੂਏ 'ਚ 11.5, 12 ਦਿੱਤਾ ਹਨਾ?
ਹਾਂਜੀ ਹਾਂ।
ਇੰਨਾ ਦੇ ਸਕਦੀ ਆ, ਬਾਕੀ ਸਾਂਭ ਸੰਭਾਲ ਤੇ ਹੁੰਦਾ ਹਨਾ?
ਹਾਂਜੀ ਹਾਂ, ਬਾਕੀ ਖੁਰਾਕ ਤੇ ਆ ਫਿਰ।
ਹਾਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਹਮੀਰਗੜ੍ਹ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਨੀਲੀ ਰਾਵੀ ਚ ਪੈਂਦੀ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੂਜਾ ਸੂਆ ਇਹਨੇ ਸੂਣਾ, ਤਕਰੀਬਨ ਹਫ਼ਤੇ ਤੋਂ 10 ਕੁ ਦਿਨ ਇਹਦੇ ਬਾਕੀ ਆ ਦਿਨ ਪੂਰੇ ਹੋਣ ਦੇ। ਤੇ ਬਾਕੀ ਉੱਪਰ ਨੀਚੇ ਦਾ ਕੋਈ ਪਤਾ ਨਹੀਂ ਹੁੰਦਾਗਾ, ਵੱਧ ਘੱਟ ਵੀ ਪਸ਼ੂ ਦਿਨ ਲਿਜਾ ਸਕਦਾ ਹੁੰਦਾ ਗਰਮੀ ਦਾ ਕਰਕੇ। ਤੇ ਚੰਗੀ ਸੰਭੀ ਪਲੀ ਆ, ਪੂਰੀ ਫੁੱਲ ਰਾਜੀ ਆ ਤੇ ਸਿੰਗ ਕੁੰਡੇ ਆਗੇ, ਪੂਰੀ ਚੰਗੀ ਸੋਹਣੀ ਸੁਨੱਖੀ ਝੋਟੀ ਆ ਗਈ। ਥਣ ਲੇਵੇ ਦੀ ਵੀ ਸਾਫ਼ ਆ, ਚੰਗੇ ਥਣ ਆਗੇ ਤੇ ਅੱਖਾਂ ਪੂਰੀਆਂ ਪਿਓਰ ਨੀਲੀ ਰਾਵੀ ਵਾਲੀਆਂ ਗਈਆਂ, ਥੋੜੀ ਜਿਹੀ ਵਾਈਟਨੈਸ ਜ਼ਰੂਰ ਵੱਧ ਆ ਗਈ ਤੇ ਪਰ ਸਾਰੇ ਪੱਖਾਂ ਤੋਂ ਚੰਗੀ ਸਾਫ਼ ਸੁਥਰੀ ਹੈਗੀ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਵਧੀਆ ਇਹਦਾ ਦੁੱਧ ਦਿੱਤਾ ਪਿਆ ਤੇ ਚੰਗਾ ਸੀਮਨ ਲੱਗਿਆ ਵਾ। ਤੇ ਬਾਕੀ ਜੋ ਡਿਟੇਲ ਆ ਉਹ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਬਾਈ ਨਾਲ ਗੱਲਬਾਤ ਕਰਾਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਜਿਹਨੂੰ ਵੀ ਪਸੰਦ ਆਉਂਦੀ ਆ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਸੌਦਾ ਕਰ ਸਕਦੇ ਹੋਗੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਗੁਰਮੇਲ ਸਿੰਘ ਹੈ ਜੀ।
ਠੀਕ ਹੈ ਜੀ। ਤੇ ਆਪਣੇ ਜਿਹੜੇ ਇਹ ਪਸ਼ੂ ਆ ਬਾਈ ਘਰੇਲੂ ਹੀ ਆ ਹਨਾ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ ਬਾਈ, ਆਪਣੇ ਘਰ ਦੇ ਹੀ ਆ ਆਪਦੀ।
ਘਰ ਦੇ ਹੀ ਮਤਲਬ ਪਾਲੇ ਵੇ ਆ ਹਨਾ?
ਹਾਂਜੀ ਹਾਂਜੀ, ਆਪਣੇ ਆਪ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਣਾ ਇਹਨੇ?
ਹਾਂਜੀ ਹਾਂ, ਸੂਣਾ।
ਕਿੰਨੇ ਕੁ ਦਿਨ ਬਾਕੀ ਹੈਗੇ?
ਇਹਦਾ ਇਹ ਹਫ਼ਤਾ ਕੁ ਰਹਿੰਦਾ ਹੈਗਾ।
ਇੱਕ ਹਫ਼ਤਾ ਰਹਿੰਦਾ ਹੈਗਾ।
ਹਾਂ।
ਠੀਕ ਆ। ਪਹਿਲਾਂ ਵਾਲੇ ਸੂਏ ਆਪਣੇ ਕੋਲੇ ਹੀ ਸੀ?
ਹਾਂਜੀ, ਆਪਣੇ ਕੋਲ ਸੀ, ਆਪਦੀ ਪਾਲੀ ਹੈ ਜੀ, ਕੱਟੀ ਵਾਲੀ।
ਠੀਕ ਆ, ਕੱਟੀ ਪਾਲੀ ਛੋਟੀ ਹੁੰਦੀ।
ਹਾਂ ਹਾਂ।
ਠੀਕ ਹੈ। ਪਹਿਲਾਂ ਵਾਲੇ ਸੂਏ 'ਚ ਕਿੰਨਾ ਦੁੱਧ ਦਿੱਤਾ ਇਹਨੇ?
ਪਹਿਲਾਂ ਵਾਲੇ ਜੀ 12 ਕੁ ਦਿੱਤਾ, 11.5, 12 ਬਸ।
11.5 ਤੋਂ 12 ਦੇ ਵਿੱਚ ਦਿੱਤਾ ਹੈਗਾ।
ਹਾਂ ਹਾਂ।
ਠੀਕ ਹੈ। ਤੇ ਇਸ ਵਾਰ ਫਿਰ ਚੰਗੀ ਉਮੀਦ ਆ ਨਾ?
ਹਾਂਜੀ, ਐਤਕੀ ਤਾਂ ਇਹ ਜਾਊਗੀ 14 14 ਦੇ, 15 ਤੱਕ ਜਾਊਗੀ।
14 15 ਦੇ ਸਕਦੀ ਆ ਹਨਾ?
ਹਾਂਜੀ ਹਾਂ, 15।
ਜਦੋਂ ਪਹਿਲਾਂ ਵਾਲੇ ਸੂਏ 'ਚ 11.5, 12 ਦਿੱਤਾ ਹਨਾ?
ਹਾਂਜੀ ਹਾਂ।
ਇੰਨਾ ਦੇ ਸਕਦੀ ਆ, ਬਾਕੀ ਸਾਂਭ ਸੰਭਾਲ ਤੇ ਹੁੰਦਾ ਹਨਾ?
ਹਾਂਜੀ ਹਾਂ, ਬਾਕੀ ਖੁਰਾਕ ਤੇ ਆ ਫਿਰ।
ਹਾਂ।
ਬਾਈ, ਜਿਹੜਾ ਇਹਦੇ ਟੀਕਾ ਲੱਗਿਆ ਵਾ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਟੀਕਾ ਵੀਰੇ ਲਵਾਇਆ ਤਾਂ ਅਸੀਂ ਮਹਿੰਗਾ ਹੀ ਹੈ।
ਹਾਂ।
ਪਰ ਅਸੀਂ ਉਹ ਸਾਂਭਿਆ ਨਹੀਂਗਾ, ਧਿਆਨ ਨਹੀਂ ਦਿੱਤਾ ਉਹਦਾ।
ਠੀਕ ਆ, ਵੀ ਲਵਾਇਆ ਚੰਗਾ
ਹਾਂ, ਲਵਾਇਆ ਮਹਿੰਗਾ ਹੀ ਆ, ਹਾਂ, ਵਧੀਆ ਲਵਾਇਆ ਟੀਕਾ ਤਾਂ।
ਠੀਕ ਆ, ਵੀ ਤੁਸੀਂ ਜਾਣੀ ਕਿ ਉਹ ਸਟਰਾ ਨਹੀਂ ਸਾਂਭਿਆ।
ਹਾਂ, ਉਹ ਸਾਂਭਿਆ ਨਹੀਂਗਾ, ਹਾਂ।
ਠੀਕ ਆ। ਤੇ ਦੋਸਤੋ, ਬਾਈਆਂ ਨੇ ਸਟਰਾ ਨਹੀਂ ਸਾਂਭਿਆ, ਵੈਸੇ ਕਹਿੰਦੇ ਵੀ ਸੀਮਨ ਵੀ ਡਾਕਟਰ ਵਧੀਆ ਆਉਂਦਾ ਗਾ ਤੇ ਸੀਮਨ ਚੰਗਾ ਲੱਗਿਆ ਵਾ। ਉਹ ਹੁਣ ਜਾਂ ਤਾਂ ਡਾਕਟਰ ਤੋਂ ਕਨਫਰਮ ਹੋਊਗਾ ਤੇ ਉਹ ਤੋਂ ਪਤਾ ਲੱਗ ਜੂ ਵੀ ਕਿਹੜਾ ਸੀਮਨ ਲੱਗਿਆ ਵਾ। ਤੇ ਰੇਟ ਆਪਾਂ ਬਾਈ ਕਿੰਨਾ ਕਰਦੇ ਆ ਇਹਦਾ?
ਬਾਈ, ਰੇਟ ਫੋਨ ਤੇ ਦੱਸ ਦਿਆਂਗੇ।
ਅੱਛਾ, ਰੇਟ ਫੋਨ ਤੇ ਕਰ ਲਓਗੇ?
ਫੋਨ ਤੇ ਰੇਟ ਕਰ ਲਾਂਗੇ।
ਠੀਕ ਆ, ਜਿਹਨੂੰ ਵੀ ਮਤਲਬ ਫਿੱਟ ਬਹਿੰਦੀ ਆ, ਕਾਲ ਕਰ ਲੇ, ਹਨਾ?
ਹਾਂਜੀ, ਹਾਂਜੀ, ਹਾਂ ਹਾਂ, ਫੋਨ ਤੇ ਦੱਸ ਦਿਆਂਗੇ।
ਵੀ ਫੋਨ ਤੇ ਤੁਸੀਂ ਦੱਸ ਦੋਗੇ? ਠੀਕ ਹੈ। ਤੇ ਊਂ ਦੁੱਧ ਬਾਈ ਕਿਵੇਂ ਆ, ਵੀ ਵਧੀਆ ਦੇ ਗਈ ਸੀ ਲੰਮਾ ਸਮਾਂ?
ਹਾਂ, ਦੁੱਧ ਤਾਂ ਲੰਮਾ ਸਮਾਂ ਦਿੰਦੀ ਬਾਈ, ਬਸ ਇਹ 2.5 ਕੁ ਮਹੀਨੇ, ਮਤਲਬ 3 ਕੁ ਦੇ ਪਹਿਲਾਂ ਹਟਦੀ ਆ ਇਹ।
ਠੀਕ ਆ, ਲੰਮਾ ਸਮਾਂ ਦੁੱਧ ਦਿੰਦੀ
ਇਹ ਛੱਡਣੀ ਪੈਂਦੀ ਆ, ਮਤਲਬ ਐ ਨਹੀਂ ਵੀ ਭੱਜ ਜਾਂਦੀ ਆ, ਮਤਲਬ।
ਠੀਕ ਆ, 2-2.5 ਮਹੀਨੇ, 3 ਮਹੀਨੇ ਰਹਿੰਦੇ ਛੱਡੀ ਹੈਗੀ।
ਹਾਂ, ਹਾਂ, ਆਪ ਛੱਡਣੀ ਪੈਂਦੀ ਆ ਬਸ।
ਆਪ ਛੱਡਣੀ ਪੈਂਦੀ ਆ।
ਹਾਂ।
ਤੇ ਚੋਣ ਚਾਣ ਚ ਕਿਵੇਂ ਰਹੀ?
ਚੋਣ ਚ ਸਾਫ਼ ਆ ਪੂਰੀ, ਵਧੀਆ। ਕੋਈ ਬੈਠੀ ਜਾਵੇ, ਕੋਈ ਹੱਥ ਦਾ ਨਹੀਂ ਕਰਦੀ, ਕੋਈ ਹੋਰ ਨਹੀਂ।
ਠੰਡੀ ਆ ਪੂਰੀ, ਹਨਾ?
ਹਾਂ, ਜਿਹੜਾ ਮਰਜ਼ੀ ਚੋਈ ਜਾਵੇ, ਐ ਨੀ ਵੀ ਹੱਥ ਪੈਂਦੀ ਆ।
ਠੀਕ ਆ।
ਹਾਂ।
ਬਾਕੀ ਊਂ ਵੀ ਠੰਡੀ ਲੱਗਦੀ ਆ ਹੁਣ ਜਿਵੇਂ ਮੈਂ ਉੱਪਰ ਆ ਹਨਾ।
ਹਾਂ, ਹਾਂ, ਮਤਲਬ ਹਾਂ।
ਜਗਾਲੀ ਕਰੀ ਜਾਂਦੀ ਆ। ਚਲੋ ਮਾੜਾ ਮੋਟਾ ਤਾਂ ਫੇਰ ਵੀ ਓਪਰੇ ਤੋਂ ਹੋ ਜਾਂਦਾ, ਪਰ
ਜਮਾ ਨਹੀਂ, ਐ ਕੋਈ ਨਹੀਂ, ਓਪਰੇ ਦਾ ਕੋਈ ਨਹੀਂ, ਜਿਹੜਾ ਮਰਜ਼ੀ ਚੋ ਲੇ।
ਸਹੀ ਗੱਲ ਆ। ਤੇ ਇਹਨੂੰ ਖੋਲ ਲਿਓ ਬਾਈ, ਗੇੜਾ ਦਵਾ ਦੇ। ਲੋ ਜੀ ਦੋਸਤੋ, ਆਪਾਂ ਗੇੜਾ ਦਵਾ ਕੇ ਤੁਹਾਨੂੰ ਦਿਖਾ ਦਿੰਨੇ ਆ ਤਾਂ ਕਿ ਤੁਰਦੀ ਤੁਹਾਡੀ ਜੱਜਮੈਂਟ ਹੋ ਜੇ। ਡਿਟੇਲ ਆਪਾਂ ਸਾਰੀ ਲੈਤੀ। ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਸੰਭੀ ਪਲੀ ਝੋਟੀ ਹੈਗੀ। ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਸਿੰਗ ਜਮਾਂ ਐਨ ਕੁੰਡੇ ਹੈਗੇ, ਚੰਗੀ ਸੰਭੀ ਪਲੀ ਹੈਗੀ। ਥੋੜਾ ਜਿਹਾ ਓਪਰਾ ਕਰਕੇ ਡਰਦੀ ਹੈਗੀ, ਵੈਸੇ ਓਪਰਾ ਕਰਕੇ ਡਰਦੀ ਆ, ਊਂ ਠੰਡੀ ਸੀਲ ਹੈਗੀ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਸੰਭੀ ਪਲੀ ਆ, ਕਿਸੇ ਪੱਖ ਤੋਂ ਕੋਈ ਲਿੱਸੀ ਲਾਮੀ ਨਹੀਂ ਹੈਗੀ ਗੀ। ਤੇ ਵਾਈਟਨੈਸ ਜ਼ਰੂਰ ਵੱਧ ਹੈਗੀ ਹੈਗੀ, ਪਰ ਊਂ ਝੋਟੀ ਸੁਨੱਖੀ ਹੈਗੀ। ਅੱਖਾਂ ਵੀ ਬਹੁਤ ਚੰਗੀਆਂ ਹੈਗੀਆਂ, ਜਿਵੇਂ ਨੀਲੀ ਰਾਵੀ ਚ ਹੁੰਦੀਆਂ। ਨੀਲੀ ਰਾਵੀ ਦੇ ਬੱਚੇ ਤੁਸੀਂ ਬਹੁਤ ਵਧੀਆ ਇਹ ਤੋਂ ਲੈ ਸਕਦੇ ਹੋਗੇ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈਗੀ। ਤੇ ਬਾਕੀ ਖੜਨੀ ਖੁੜਨੀ, ਥਣ ਬਹੁਤ ਚੰਗੇ ਆ, ਮੁੱਠੀ ਦੀ ਚਵਾਈ ਵਾਲੇ ਥਣ ਆਗੇ, ਬਹੁਤ ਸੋਹਣੇ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਤੁਸੀਂ ਇਧਰੋਂ ਵੀ ਦੇਖ ਸਕਦੇ ਹੋ, ਥਣ ਇੱਕੋ ਜਿਹੇ ਥਣ ਆਗੇ। ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਆਗੀ। ਬਾਕੀ ਥੋੜੀ ਜਿਹੀ ਇੱਕ ਸ਼ਾਖ ਜਿਹੀ ਹੈਗੀ ਹੈਗੀ, ਤੇ ਵੈਸੇ ਇਹ ਚੱਲਦੀ ਨਹੀਂ ਹੈਗੀ ਗੀ, ਨਾਂ ਦੇ ਮਾਤਰ ਹੀ ਹੈਗੀ। ਥਣ ਬਹੁਤ ਸੋਹਣੇ ਹੈਗੇ ਮੁੱਠੀ ਦੀ ਚਵਾਈ ਵਾਲੇ, ਚੰਗੀ ਸੰਭੀ ਪਲੀ ਹੈਗੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਗੀ। ਬਾਕੀ ਜਿਹਨੇ ਪੈਸੇ ਲਾਉਣੇ ਆ, ਤਸੱਲੀ ਉਹਨੇ ਕਰਨੀ ਆ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਧੰਨਵਾਦ।